ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਜੀ ਆਪਾਂ ਪਸ਼ੂਆਂ ਦਾ ਬਰਾਂਡਾ ਲੱਗੇ ਆਂ ਸਾਫ਼ ਕਰਨ, ਦੀਵਾਲੀ ਨੇੜੇ ਆ ਰਹੀ ਆ ਤੇ ਸ਼ੰਭੂ ਨੇ ਚੱਕ ਤੇ ਫੱਟੇ, ਕਰਤੀ ਸਫਾਈ ਬਰਾਂਡੇ ਦੀ। ਜਾਲੇ ਜੂਲੇ ਦੇਖੋ ਇੱਧਰ ਸਾਫ਼ ਹੋ ਗਏ ਸਾਰੇ। ਆ ਪੱਖਿਆਂ 'ਤੇ ਲੀਰ ਫੇਰਨੀ ਸ਼ੰਭੂ, ਜਿਹੜੇ ਸਾਫ਼ ਕਰਦੇ ਜਾਲੇ ਜੂਲੇ ਸਾਰੇ। ਤੇ ਇੱਧਰ ਰਹਿ ਗਿਆ ਜੀ, ਇਹ ਵੀ ਆਪਾਂ ਸਾਫ਼ ਕਰ ਦੇਣਾ। ਹੁਣ ਬਿੱਡ ਆਪਾਂ ਟਰਾਲੀ ਦਾ ਲੱਗੇ ਆਂ ਕੱਢਣ ਬਾਹਰ। ਚੱਲ ਵੀ ਸ਼ੰਭੂ, ਚੱਕ ਦੇ ਬਿੱਡ। ਸ਼ੰਭੂ ਕਰੀ ਜਾਂਦਾ ਜੀ ਸਫਾਈ ਬਰਾਂਡੇ ਦੀ। ਸ਼ੰਭੂ, ਪੱਤੀ ਲੈ ਲਾ, ਪੱਤੀ ਲੈ ਕੇ ਜਿਹੜਾ ਆਹ ਉਹ ਮਾੜਾ ਮਾੜਾ ਜਿਹਾ ਮਾਰ ਦੇ ਉੱਪਰ। ਉਹ ਪੱਤੀ ਕਿੱਥੇ ਰੱਖੀ ਤੈਂ ਲੋਹੇ ਵਾਲਾ? ਲੋ ਜੀ, ਇੱਧਰ ਹੋ ਗਿਆ ਸਾਰਾ ਸਾਫ਼। ਪਹਿਲਾਂ ਜਾਲੇ ਜਾਲੇ ਲੱਗੇ ਹੈਂ, ਰੰਗ ਕਰ ਦਿੰਨੇ ਆ। ਤੇ ਸ਼ੰਭੂ ਕਹਿੰਦਾ ਆਪਾਂ ਬਰਾਂਡੇ ਨੂੰ ਰੰਗ ਕਰ ਦਈਏ, ਖਰਾਬ ਹੋ ਗਿਆ ਬਹੁਤ। ਸ਼ੰਭੂ, ਬਹੁਤ ਸਾਲ ਹੋ ਗਏ। 2012 में कराया था, ਦੇਖ ਲਾ। ਪੱਤੀ ਉਹ ਉੱਥੇ ਰੱਖੀ ਆ ਜਿਹੜਾ ਹੈਰੋਂ ਪਰ, ਦੇਖ ਇੱਧਰ। ਲੋ ਜੀ, ਇੱਧਰ ਸਾਰੇ ਜਾਲੇ ਕਰਤੇ ਸਾਫ਼। ਤੇ ਹੁਣ ਡੰਗਰਾਂ ਨੂੰ ਅੰਦਰ ਬੰਨ੍ਹ ਦਈਏ, ਗਾਇਆਂ ਨੂੰ ਕਰ ਦਈਏ ਇੱਧਰ, ਮੱਝਾਂ ਨੂੰ ਬੰਨ੍ਹ ਦਈਏ ਅੰਦਰ। ਤੇ ਇੱਧਰ ਆਉਣੀਆਂ ਦੋ ਕੱਟੀਆਂ ਖੜੀਆਂ, ਦੋ ਬੈਠੀਆਂ ਨੇ, ਆ ਲਾਡੋ ਬੈਠੀ ਇੱਕ, ਲਾਡੋ ਆਰ ਜੀਤੋ ਆ ਜਿਹੜੀ ਫੁੱਲੋ ਜੇ, ਜਿਹਦੇ ਮੱਥੇ 'ਚ ਫੁੱਲ ਆ, ਜੀਤੋ ਆ, ਇੱਧਰ ਹੀ ਲਾਡੋ ਆ। ਜੀਤੋ, ਨਹੀਂ ਜੀਤੋ, ਖਾ ਲਾ ਫੀਡ, ਫੀਡ ਖਾ ਲਾ ਮੱਲਾ। ਜਿਹੜੀ ਜੀਤੋ ਆਈ, ਇਹ ਬੜੀ ਆ ਲਾਡੋ ਨਾਲੋਂ, ਲਾਡੋ ਇਹ ਤੋਂ ਛੋਟੀ ਆ 10-12 ਦਿਨ। ਤੇ ਜੀਤੋ ਨੇ ਹੁਣ 15 ਤਰੀਕ ਨੂੰ 2 ਮਹੀਨੇ ਦੀ ਹੋ ਜਾਊਗੀ ਤੇ ਲਾਡੋ ਨੇ ਹੋਣਾ 25 ਤਰੀਕ ਨੂੰ 2 ਮਹੀਨੇ ਦੀ, ਇਸੀ 25 ਤਰੀਕ ਨੂੰ।
ਤੇ ਆਪਣੀ ਝੋਟੀ ਆ ਜੀ, ਸੂਣੇ ਵਾਲੀ ਆ ਜੀ ਇਹ। ਇਹਦੀ ਆਪਾਂ ਤਰੀਕ ਭੁੱਲ ਗਏ, ਭੁਲੇਖਾ ਲੱਗ ਗਿਆ ਥੋੜ੍ਹਾ ਜਿਹਾ ਤਰੀਕ ਦਾ। ਤੇ ਤਰੀਕ ਮੈਂ ਲਿਖੀ ਹੋਈ ਤੀ 11ਵੇਂ ਮਹੀਨੇ 28 ਤਰੀਕ, ਤੇ ਹੁਣ ਮੈਨੂੰ ਯਾਦ ਆਇਆ ਵੀ ਤਰੀਕ ਹੈਗੀ ਇਹਦੀ 12ਵੇਂ ਮਹੀਨੇ ਦੀ 28 ਤਰੀਕ। ਵੇਲੇ ਲੇਵਾ ਜਿਹਾ ਹੁਣ ਲੱਗੀ ਜੀ ਬਣਾਉਣ ਇਹ ਪਿੱਛੇ ਤੇ, ਵੀ ਹਲੇ ਲੈ ਲੈਣੇ ਨੇ 20-25 ਦਿਨ ਹੋਰ। ਬਾਕੀ ਦੇਖੋ ਇਹ ਕਿੰਨੇ ਦਿਨ ਲੈਂਦੀ ਆ ਹੁਣ, ਤੁਹਾਨੂੰ ਦਿਖਾਵਾਂਗੇ ਇਹਦਾ। LDF Sikandar ਦਾ ਲੱਗਿਆ ਹੋਇਆ ਟੀਕਾ ਇਹਦੇ, ਕਿਵੇਂ ਤਿਆਰ ਹੁੰਦੀ ਹੈ ਇਹ। ਤੇ ਬਾਕੀ ਇਹ ਮਹੀਨੇ 'ਚ ਆਪਣੀ ਜੀ ਅੰਦਰ ਵੱਛੀ ਖੜੀ ਆ, ਤੇ ਇੱਕ ਕੱਟੀ ਦੇ ਇਹਦੇ ਲੱਗਿਆ ਵਾ ਸੀਮਨ ਜੀ HF, HF ਕਹਿ ਹੋ ਗਿਆ ਜੀ, HSB ਮੰਗਲ ਬੁੱਲ ਦਾ। ਜਿਹੜੀ ਆਪਣੇ ਕੋਲ ਕੱਟੀ ਆ, ਉਸੇ ਬੁੱਲ ਦਾ ਸੀਮਨ ਲਵਾਇਆ ਆਪਾਂ ਨੇ। ਆਹ ਕੱਟੀ ਆ ਆਪਣੇ ਕੋਲ ਮੰਗਲ ਬੁੱਲ ਦੀ, HSB ਮੰਗਲ ਬੁੱਲ ਦੀ ਲਾਡੋ, ਲਾਡੋ ਰੱਖੀ ਆਪਾਂ ਨਾਮ ਇਹਦਾ। ਤੇ ਕਾਫ ਸਟਾਰਟਰ ਆਪਾਂ ਇਹਨਾਂ ਨੂੰ ਪਾ ਦਿੰਦੇ ਆ, ਖਾਈ ਜਾਂਦੀਆਂ। ਹੁਣ ਲੱਗ ਗਈ ਫੀਡ ਖਾਣ ਜੀ ਇਹ ਦੋਹੇ। ਇਹ ਲਾਡੋ ਥੋੜ੍ਹੀ ਘੱਟ ਖਾਂਦੀ ਆ, ਇਹ ਜੀਤੋ ਥੋੜ੍ਹੀ ਜਿਹੀ ਖਾ ਲੈਂਦੀ ਆ ਵਧੀਆ, ਪਾਈਆ ਕੁ ਖਾ ਲੈਂਦੀ ਆ। ਤੇ 2 ਮਹੀਨੇ ਬਾਅਦ ਚ ਇਹਨਾਂ ਨੇ ਜੀ ਪੂਰੀ ਰੱਜਵੀਂ ਫੀਡ ਲੱਗ ਜਾਣੀ ਖਾਣ। ਤੇ ਵਧੀਆ ਤਿਆਰ ਹੋਣਗੀਆਂ ਕੱਟੀਆਂ ਇਹ। ਪਿੱਠ ਪੁੜਾ ਵਧੀਆ ਦੋਵਾਂ ਦਾ। ਦੇਖੋ ਜੀ। ਲਾਡੋ ਥੋੜ੍ਹੀ ਲੰਬੀ ਲੱਗਦੀ ਇਹਦੇ ਨਾਲ, ਜੀਤੋ ਨਾਲੋਂ। ਤੇ ਬਾਕੀ ਜੀ ਆਪਾਂ ਬਰਾਂਡੇ ਨੂੰ ਰੰਗ ਕਰਨਾ, ਤੈਨੂੰ ਦਿਖਾਵਾਂਗੇ ਆਪਾਂ ਕਿੰਨੇ ਕੁ ਦਿਨ ਚ ਕਰ ਦਿੰਦੇ ਆ ਰੰਗ ਇਹਨੂੰ। ਸ਼ੰਭੂ, ਮਿਲ ਗਈ ਪੱਤੀ? ਹਾਂ, ਇਹ ਸਾਫ਼ ਕਰ ਦੇ। ਮੈਸਾਂ ਨੂੰ ਫਿਰ ਬੰਨ੍ਹ ਦੇਵਾਂ ਅੰਦਰ ਇੰਨੇ ਮੈਂ, ਹਨਾ। ਪਾਣੀ ਪਿਲਾ ਉਹ ਫਿਰ ਮੈਸ ਨੂੰ।
बाहर वाली पीने वाला है, गाय सब पीने वाला है।
ਉਹ ਜਿਹੜੀ ਚਵੱਚੇ ਬੰਨ੍ਹੀ, ਉਹਨੂੰ ਸਾਈਡ ਤੇ ਬੰਨ੍ਹੀਏ ਪਹਿਲਾਂ, ਹਨਾ। ਪਸ਼ੂਆਂ ਵਾਲਾ ਬਰਾਂਡਾ ਕਰਤਾ ਜੀ ਸਾਫ਼, ਸਫਾਈ ਹੋ ਗਈ ਇਹਦੀ। ਤੇ ਹੁਣ ਆਪਾਂ ਸਮੋਸਮ ਲਿਆਂਦਾ ਜੀ ਇਹਨੂੰ ਕਰਨ ਵਾਸਤੇ। ਸ਼ੰਭੂ ਕਹਿੰਦਾ ਮੈਂ ਸਮੋਸਮ ਇਹਨੂੰ ਰੰਗ ਕਰ ਦਿੰਦਾ ਵੀ ਖਰਾਬ ਖਰਾਬ ਜਿਹਾ ਲੱਗਦਾ।
ਰੰਗ ਉਤਰ ਗਿਆ ਇਹਦਾ, 10-12 ਸਾਲ ਹੋ ਗਏ ਜੀ ਇਹਨੂੰ ਰੰਗ ਕਰੇ ਨੂੰ।
ਕਰੇਂਗੇ।
ਤੇ ਆਪਾਂ ਹੁਣ ਇਹ ਆਪਣਾ ਬਰਾਂਡਾ ਹੈਗਾ ਜੀ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਸਤਿ ਸ੍ਰੀ ਅਕਾਲ।
ਅੱਜ ਫਿਰ ਰੰਗ ਕਰਨਾ ਹੈ।
ਹਾਂ, ਜੇ ਸ਼ੰਭੂ ਕਹਿੰਦਾ ਮੈਂ ਰੰਗ ਕਰ ਦੇਣਾ, ਹਲੇ ਵਿਹਲਾ ਹੀ ਆਪਣਾ।
ਨਾ ਠੀਕ ਆ, ਵਧੀਆ।
ਝੋਨਾ ਹਲੇ ਆਪਣਾ ਆਉਣਾ ਜੀ ਲੇਟ, 20-22 ਤਰੀਕ ਤੇ ਬਾਅਦ ਆਊਗਾ। ਵਢਾਈ ਲੇਟ ਸ਼ੁਰੂ ਹੋਣੀ ਆ, ਵੀ ਚਲੋ ਵਿਹਲੇ ਇੰਨੇ ਰੰਗੇ ਕਰ ਦਈਏ, ਨਾਲੇ ਦੀਵਾਲੀ ਦੀ ਸਫਾਈ ਹੋ ਜੂ।
ਨਾ ਸਹੀ ਆ।
ਤੇ ਬਾਕੀ ਆਪਣਾ 60 ਬਾਏ 60 ਫੁੱਟ ਲੰਬਾਈ ਆ ਜੀ ਬਰਾਂਡੇ ਦੀ, ਤੇ 10-12 ਫੁੱਟ ਚੌੜਾਈ ਹੈ, ਉਚਾਈ ਹੈਗੀ 15 ਫੁੱਟ।
ਇਹਦਾ ਰੰਗ
ਤੇ 20 ਕਿਲੋ ਸਮੋਸਮ ਲਿਆਂਦਾ ਜੀ ਹਲੇ ਆਪਾਂ ਨੇ। ਤੇ 20 ਕਿਲੋ ਹਾਂ ਬਈ, 20 ਕਿਲੋ ਚ ਦੇਖਦੇ ਆਪਾਂ ਜੇ ਸਰਦਾ ਕਿ ਨਹੀਂ ਸਰਦਾ, ਵੀ ਫਿਰ ਹੋਰ ਲਿਆਉਂਗੇ ਜੇ ਘਟ ਗਿਆ।
ਟ੍ਰੇਲਰ ਦੇਖਣਾ ਵੀ ਹੁੰਦਾ ਕਿ। ਪਊਗਾ, ਹੋਰ ਦੀ ਤਾਂ ਲੋੜ ਪਊਗੀ।
ਤੇ ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ ਫਿਰ ਕਿੰਨੇ ਦਿਨਾਂ ਚ ਅਸੀਂ ਇਹਨੂੰ ਕਰਦੇ ਆ ਰੰਗ ਨੂੰ ਕੰਪਲੀਟ। ਤੇ ਬਾਕੀ ਅੱਜ ਲੱਗੇ ਇਹਨੂੰ ਸ਼ੁਰੂ ਕਰਨ। ਪਹਿਲਾਂ ਸ਼ੰਭੂ ਚੱਕ, ਚੱਕ ਲੈ ਸ਼ੰਭੂ।
ਲਾ ਦੇ ਜ਼ੋਰ।
ਚਕਾਵਾਂ?
ਚਕਾ ਦੋ, ਲਿਓ।
ਚੱਕ, ਚੱਕ।
ਮੁੰਡੇ ਜਾਨ ਬਹੁਤ ਆ ਇਹਦਾ।
ਉਹ ਇੱਧਰ ਫੜ ਕੇ ਰੱਖ, ਉਹ ਬੈਲਟ ਜਿੱਥੇ ਨਿਕਲ ਜਾਂਦੀ ਆ। ਚੱਲ।
ਸਮੋਸਮ ਆਪਾਂ ਨੇ ਵਧੀਆ ਵਾਲਾ ਲਿਆਂਦਾ ਪੂਰਾ।
ਵਧੀਆ ਐਨ ਕੁਆਲਿਟੀ ਆ।
ਪੂਰਾ ਕੁਆਲਿਟੀ ਦਾ। ਆਹ ਸਾਰਾ ਕਵਰ ਹੋ ਜਾਣਾ।
ਤੇ ਬਾਕੀ ਜੀ ਹੁਣ ਆਪਾਂ ਇਹਨੂੰ ਕਰਦੇ ਆ ਤਰਲ ਪਹਿਲਾਂ, ਪੂਰਾ ਐਨ ਗਿੱਲਾ ਕਰਕੇ ਫੇਰ ਸ਼ੁਰੂ ਕਰਦੇ ਆ। ਦੂਆ ਪ੍ਰੈਸ਼ਰ ਬਣਾ, ਕਾਹੀ ਠੀਕ ਆ?
ਨਾ, ਦੂਆ ਬਣਾ, ਐਕਣ ਤਾਂ ਜ਼ਿਆਦਾ ਲੱਗੂਗਾ।
ਥੋੜਾ ਜਿਹਾ ਫੁਹਾਰਾ ਬਣਾ ਲੈ।
ਵਾਲਾ ਸਿਸਟਮ ਕਰ, ਫੁਹਾਰੇ ਵਾਲਾ।
ਹਾਂ, ਜਿਹੜਾ ਸਾਰੇ ਪਾਸੇ ਨੂੰ ਪਵੇ।
ਹੁੰਦਾ ਨਹੀਂ ਯਾਰ, ਤਿੱਖਾ ਯਾਰ।
ਚੱਲ ਪੰਪ ਤਾਂ ਮਾਰ ਨਾਲ ਦੀ ਨਾਲ, ਤਾਂ ਹੀ ਪਤਾ ਲੱਗੂ। ਪੰਪ ਮਾਰ ਪਹਿਲਾਂ, ਪੰਪ ਬਣਾ ਇਹਨੂੰ ਪੂਰਾ ਇਹਦਾ।
ਦੇਖੀ, ਦੇਖੀ, ਦੇਖੀ।
ਚੱਲ, ਚੱਲ, ਚੱਲ। ਉੱਪਰ ਤੋਂ ਥੱਲੇ ਤੱਕ ਐਨ ਤਰਲ ਕਰ ਪਹਿਲਾਂ ਇਹਨੂੰ ਐਂ। ਹਾਂ, ਉੱਪਰ ਦੇ ਉਹ ਸਾਈਡ ਤੇ ਛੱਡ ਨਾ ਵਿੱਚ।
ਰੰਗ ਵੀ ਆਪਣੇ ਖਾਸੇ ਚਿਰਾਂ ਬਾਅਦ ਹੋਣ ਲੱਗਿਆ ਨਾ।
10-12 ਸਾਲ ਹੋ ਗਏ।
ਮੈਂ ਕਹਿੰਦਾ ਤੁਹਾਡੇ ਵਿਆਹ ਨੂੰ ਹੀ ਕਰਾਇਆ ਤਾ।
ਹਾਂ, ਜਦਾਂ ਹੀ ਕਰਾਇਆ। ਹੁਣ ਤੇਰਾ ਡੈਡੀ ਵਾਈਟ ਲੈ ਕੇ ਆਇਆ।
ਹਾਂ, ਹੁਣ ਵਾਈਟ।
ਚੱਲ ਦੇਖਦੇ ਆ ਵਾਈਟ ਕਰਕੇ।
ਇਹ ਉਹਦੇ ਚ ਆਏ ਆ ਜਿਵੇਂ ਹੁਣ ਤਰੇੜਾਂ ਪਈਆਂ ਵੀਆਂ।
ਆ ਨਿਊਜ਼ਲ ਜੀ ਦੱਬ ਛੱਡ ਦੇ ਇਹਨੂੰ, ਲੀਕ ਜੀ ਹੋ ਰਹੀ ਆ। ਹੁਣ ਚੱਲ, ਹੁਣ ਮਾਰ ਪੰਪ।
ਤੇ ਬਾਕੀ ਤੁਹਾਨੂੰ ਐਂਡ 'ਚ ਦਿਖਾਉਣੇ ਆਪਾਂ ਵੀ ਅੱਜ ਕਿੰਨਾ ਕੁ ਰੰਗ ਕਰਾਂਗੇ। ਤੇ ਜੁੜੇ ਰਹੋ ਜੀ ਬਲੌਗ ਨਾਲ ਆਪਣੇ ਨਾਲ, ਤੇ ਆਪਾਂ ਅਪਡੇਟ ਦਵਾਂਗੇ ਰੋਜ਼ ਤੁਹਾਨੂੰ ਵੀ ਕਿੰਨਾ ਰੰਗ ਹੋ ਗਿਆ, ਕਿੰਨੇ ਦਿਨਾਂ 'ਚ ਕਰਿਆ ਆਪਾਂ ਨੇ।
ਡੇਲੀ ਵਲੋਗ ਆਉਣਗੇ ਹੁਣ।
ਡੇਲੀ ਵਲੌਗ ਪਾਵਾਂਗੇ ਆਪਾਂ ਇਹਦਾ ਰੰਗ ਦਾ ਵੀ ਕਿੰਨੇ ਦਿਨਾਂ 'ਚ ਕਰਦੇ ਆ।
ਚੈਲੰਜ ਤਾਂ ਮੰਨ ਲਓ ਵੀ ਚੈਲੰਜ ਡੇਲੀ,
ਠੀਕ ਹੈ ਜੀ।
ਜਿਵੇਂ ਅੱਜ ਕੱਲ੍ਹ ਚੱਲਦਾ ਕਿਵੇਂ ਦਾ ਉਹ 365 ਡੇਜ਼ ਵਾਲਾ।
ਹਾਂ, ਚਲੋ ਇਹਨੂੰ ਹੁਣ ਆਪਾਂ ਰੰਗ ਦੀ ਸ਼ੁਰੂਆਤ ਕਰਦੇ ਹਾਂ। ਪਹਿਲਾਂ ਇਹਨੂੰ ਤਰਲ ਕਰਦੀ ਪੂਰੇ ਨਾਲ ਤਰਲ ਪਾਣੀ ਲਾਉਣ। ਮੈਂ ਜੋ ਸਟਿੱਕਰ ਦਾ ਵੀ ਤਾਰਦੀ ਮਾਰੀ ਪ੍ਰੈਸ਼ਰ ਚ ਉੱਤਰ ਚ ਸਟਿੱਕਰ ਉਹ ਦੋਏ ਪੰਪ ਨਾਲ ਨਹੀਂ ਲੋਟ ਆਏ ਕੰਮ। ਫਿਰ ਆਪਾਂ ਕੰਪਰੈਸ਼ਨ ਵਾਲੇ ਲੱਗੇ ਨੂੰ ਪਾਣੀ ਲਾਉਣ।
ਉਹਦੇ ਨਾਲ ਟਾਈਮ ਵੀ ਜ਼ਿਆਦਾ ਲੱਗਣਾ ਤਾਂ ਫਿਰ।
ਹਾਂ, ਕਰਦੇ ਹੋਰ ਲਾ ਦਿਓ।
ਇਹਨੇ ਤਾਂ ਮਿੰਟੋ ਮਿੰਟੀ ਆ ਦੇਖੋ।
ਹਾਂ,
ਇੱਕ ਵਾਰੀ ਪਹਿਲਾਂ ਪਾਣੀ ਮਾਰਤਾ, ਇੱਕ ਹੁਣ ਮਾਰਨ ਲੱਗੇ ਵੇ ਆ। ਆ ਐਨ ਤਾਰਤਾ।
ਇੱਕ ਵਾਰ ਖੁਰਚਦੀ ਮੈਂ ਨਾ, ਹੋਰ ਨਹੀਂ ਰੰਗ ਚ ਦਿਖੂਗਾ ਇਹ।
ਖੁਰਚੇ ਹੋਊਗਾ, ਐ ਨੀ ਉਤਰਦਾ ਉਹਦੇ ਨਾਲ ਜਮਾਇਆ ਵਾ ਨਾ ਗੂੰਦ ਨਾਲ।
ਥਾਮਲੇ ਬਾਰੇ ਮਾਰਦੇ। ਉਹ ਜੀ ਕਰਤੇ ਮਿੰਟਾਂ 'ਚ ਕਰਤੀ ਕੰਧ ਗਿੱਲੀ ਇਹ। ਆ ਰੰਗ ਜਿਹਾ ਆਹ ਤਾਰ ਦੀ ਮਿੱਟੀ ਥੱਲੇ ਵਾਲੀ।
ਡੈਡੀ ਉਹਦੇ ਮਾਰਿਆ ਪਾਇਓ ਪੈਪ ਬਾਹਰ ਆ,
ਹਾਂ
ਉੱਪਰ ਨੂੰ ਆ ਗਈ।
ਹੈਲੋ, ਉਹ ਮਿੱਟੀ ਲੱਗ ਗਿਆ ਫਿਰ ਨੀਚੇ।
ਜੋਬਨ ਇੱਧਰ ਮਾਰੋ ਪ੍ਰੈਸ਼ਰ, ਉਹ ਮਿੱਟੀ ਲੱਗ ਗਈ ਇੱਧਰ ਖੁੰਝੇ 'ਚ, ਉੱਪਰ ਤੋਂ ਥੱਲੇ ਨੂੰ ਮਾਰ ਬਣਾ ਪ੍ਰੈਸ਼ਰ।
ਹੋ ਗਿਆ ਆ, ਬੰਦ ਹੋ ਗਿਆ। ਲਾਈਟ ਭੱਜ ਗਈ ਮੈਨੂੰ ਲੱਗਦਾ।
ਕੋਈ ਮਾਈਕਰੋਟੈਕ,
ਅੰਦਰ ਡਬਲ ਹੋ ਦੇਈ ਆ।
ਮਾਈਕਰੋਟੈਕ ਦਾ ਇਹ ਲੈ ਕੇ ਆਈ ਆਪਾਂ ਰੰਗ।
ਖਿੱਚਿਓ ਆ, ਕੱਟ ਦੋ।
ਵਿੱਚੇ ਰੱਖ ਲੈਂਦਾ ਤਾਂ ਵਾਈਟ ਕਲਰ ਆਈ, ਇਹ ਵਾਈਟ ਰੰਗ ਆ।
ਉੱਪਰ ਖੁੱਲੂਗਾ ਤੇ ਫਿਰ ਇਹਦਾ ਕਿੱਦਾਂ ਖੁੱਲੂਗਾ?
ਸਮੋਸਮ। ਬੰਦ ਕਰ ਦੇ, ਪਾਣੀ ਬਾਅਦ ਚ ਦੇਖ ਕੇ ਪਾਵਾਂਗੇ। ਬਸ ਬਸ, ਹੋਰ ਬਾਅਦ ਚ ਪਾਵਾਂਗੇ ਦੇਖ। ਵਿੱਚ ਵੀ ਪੈ ਗਈ ਤਿੰਨ ਤੀਹ ਤੀਹ ਲੇਅਰ ਆ।
ਪੈਕਿੰਗ ਇਹ ਬਹੁਤ ਤਗੜੀ ਆ।
ਆ ਖੋਲ ਇਹਦੇ ਨਾਲ ਵੱਢ ਲਾ, ਰੱਸੀ ਬੰਨੀ ਹੋਈ।
ਪੈਪ ਕੱਢ ਦੇ, ਅੱਧਾ ਕੁ ਪਾ ਲਾ।
ਬਸ, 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 ਬਸ।
ਹੋ ਗਿਆ। ਚੱਲ ਹੁਣ ਸ਼ੰਭੂ ਰਲਾ ਇਹਨੂੰ।
ਗਾੜ੍ਹਾ ਹੋਇਆ ਹੁਣ।
ਹੌਲੀ ਹੌਲੀ। ਪਾਣੀ ਪਾ ਦੇ ਹੋਰ।
ਕੀ ਚੀਜ਼ ਕੀ ਬਣੀ ਹੈ, ਗਾੜ੍ਹਾ ਕਿ ਪਤਲਾ ਹੈ? ਗਾੜ੍ਹਾ ਏ।
ਤਾਂ ਬਹੁਤ ਗਾੜ੍ਹਾ ਹੈ। ਸ਼ੰਭੂ, ਉੱਪਰ ਨੂੰ ਕਰੀਂ ਡੰਡੇ ਨਾਲ।
ਮੇਰੇ ਤਾਂ ਉੱਪਰ ਹੀ ਫਿਰਦਾ।
ਹੋਰ ਰਲਾ ਇਹਨੂੰ ਸਮਾਨ। ਸਾਹਿਬ ਤੂੰ ਤਾਰ ਕੋਲ ਕਹਿੰਦੇ ਫਿਰ ਅੰਦਰ।
ये चूना है। ये चूना है, व्हाइट। ये क्या बनता है, क्या चीज़ से बनता है? रेते से।
ਲਓ ਜੀ, ਰੰਗ ਅਸੀਂ ਕਰ ਲਿਆ ਤਿਆਰ, ਘੋਲ ਤਿਆਰ ਹੋ ਗਿਆ ਰੰਗ ਦਾ। ਤੇ ਹੁਣ ਰੰਗ ਦਾ ਕੰਮ ਸ਼ੁਰੂ ਆ। ਜਸਮੀਨ ਵੀ ਕਰ ਰਹੀ ਹੈ ਰੰਗ। ਠੀਕ ਹੈ ਜੱਸੂ, ਓਕੇ ਆ। ਹੋਰ ਹੁਣ ਬਣਾ ਦੇਣੇ ਆ ਜੀ।
ਹਾਂਜੀ ਵੀਰੇ, ਆਪਾਂ ਨੇ ਘੋਲ ਲਿਆ ਪੇਂਟ, ਠੀਕ ਹੈ। ਤੇ ਇੱਕ ਆਪਾਂ ਪਹਿਲਾਂ ਇਹਦੇ 'ਚ ਕਰਿਆ ਤਾਂ ਇਹ ਆਪਣਾ ਹੋਰੇ ਤਰ੍ਹਾਂ ਦਾ ਹੋ ਗਿਆ, ਦੇਖੋ।
ਫੁੱਟ ਜੇ ਗਿਆ।
ਫਟ ਜੇ ਗਿਆ। ਪਹਿਲੀ ਵਾਰੀ ਕਰਿਆ ਤਾਂ ਘੁਲਿਆ ਹੀ ਨਹੀਂ ਹੈਗਾ। ਫਿਰ ਐਦਾਂ ਕਿਸੇ ਨੂੰ ਆਪਾਂ ਪਿੰਡ ਦੇ ਨੂੰ ਪੁੱਛਿਆ, ਐਦਾਂ ਕਰਨਾ ਕਹਿੰਦੇ, ਤੇ YouTube ਦੀ ਮਦਦ ਲਈ, ਠੀਕ ਹੈ। ਤੇ ਇਹ ਆਟੇ ਵਾਂਗ ਜਿੱਦਾਂ ਆਪਾਂ ਗੁੰਨਦੇ ਹੁੰਦੇ ਆ ਉੱਕਣ। ਤੇ ਇੱਧਰ ਚਾਚੂ ਹੋਣੀ ਲੱਗ ਗਏ ਪੇਂਟ ਕਰਨ।
ਦੱਸਦਾ ਵੀ ਕਿਵੇਂ ਘੁਲਦਾ ਇਹ?
ਹਾਂ ਹਾਂ, ਆਪਾਂ ਦੱਸ ਦੇਣਾ, ਦਿਖਾ ਵੀ ਜਾਂਦਾ। ਉਹ ਵੀ ਦੱਸਤਾ ਜਿਹੜੀ ਆਪਾਂ ਨੇ ਮਿਸਟੇਕ ਕਰੀ ਤੀ ਪਹਿਲਾਂ ਪਹਿਲਾਂ। ਇੱਧਰ ਬਾਈ ਆਪਾਂ ਨੇ ਪਹਿਲਾਂ ਕੰਧ ਧੋ ਦਿੱਤੀ, ਠੀਕ ਹੈ, ਤੇ ਹੁਣ ਆਪਾਂ ਪੇਂਟ ਕਰਨ ਲੱਗੇ ਆ। ਜਿੱਦਾਂ ਚਾਚੂ ਆ ਤਰੇੜਾਂ ਜੀਆਂ ਆਈਆਂ ਵੀ ਐ, ਇਹਦੇ ਪਰ ਉਹ ਭਰ ਦਵੇ ਪੁੱਟੀ ਜੀ, ਫੇਰ ਉਹ ਐਨ ਪਲੇਨ ਹੋ ਜਾਂਦੀ ਆ।
ਉਹ ਬਣਾ ਲੈਂਦੇ ਜਿਹੜੀ ਬਣੀ ਹੋਈ ਆ ਉਹੀ।
ਹਾਂ, ਉਹਨੂੰ ਇਹ ਬਸ ਇਹਦੇ ਪਰ ਲਾ ਦੇਣਾ, ਸੀਮਿੰਟ ਵਾਂਗ ਕੰਮ ਕਰ ਦਿੰਦੀ ਆ ਉਹ।
ਬਣਾ, ਉਹ ਉੱਥੇ ਜਿੱਥੇ ਖਾਸੀ ਹੋਈ ਵੀ।
ਨਾ ਨਾ, ਉਰੇ ਵੀ ਲਾ ਦੇਵੇ, ਦਿਖਾਉਣਾ ਮੈਂ ਇੱਕ ਮਿੰਟ।
ਪੱਤੀ ਮੈਂ ਲੈ ਕੇ ਆਣਾ ਜਾ ਕੇ।
ਉਹ ਡੈਡੀ ਉਹ ਕਰ ਰਿਹਾ ਮਿਕਸ ਜਿਹਾ ਮਾੜਾ ਜਿਹਾ।
ਖੜ ਜਾ, ਮੈਂ ਤੈਨੂੰ ਦਿਖਾਉਣਾ ਕਿਵੇਂ ਪੱਤੀਆਂ ਆਪਣੇ ਕੋਲ ਪਈਆਂ।
ਆਪਾਂ ਵੀ ਬਾਈ ਕਰਕੇ ਦੇਖਦੇ ਆਂ।
ਲਾ ਬਈ ਦੇਖ, ਇੱਕਣਾ ਕਹਿੰਦਾ।
ਇਹ ਐਕਣ ਭਰ ਦੇਵੇ।
ਲਓ ਜੀ, ਆਪਾਂ ਐਂ ਕਰ ਦਿੰਦੇ ਹਾਂ। ਜ਼ਿਆਦਾ ਬੁਰੀ ਜਿਹੀ ਲੱਗਦੀ ਹੈ ਨਾ।
ਨਾ, ਉਹ ਬਾਅਦ ਚ ਜਦ ਆਪਾਂ ਨੇ ਉਹ ਕਰਨਾ, ਇਹਦੇ ਪਰ ਪੇਂਟ ਮਾਰ ਦੇਣਾ, ਫਿਰ ਉਹ ਹੋ ਜਾਣੀ ਐਨ।
ਸਾਫ਼ ਹੋ ਜਾਣੀ।
ਸ਼ੰਭੂ ਵੀ ਆ ਗਿਆ ਹੁਣ। ਸ਼ੰਭੂ, ਇਹਦੇ ਨਾਲ ਹੁਣ ਐਨ ਜਿਵੇਂ ਆਪਾਂ ਲੱਗਦਾ ਹੁੰਦਾ ਵੀ ਹਾਂ ਸੀਮਿੰਟ ਕਰਿਆ।
ਹਾਂ, ਜਿਵੇਂ ਲਪਾਈ ਦੀ ਹੋ ਜਾਂਦੀ ਆ।
ਹਾਂ, ਲਪਾਈ ਉਹ ਚੀਜ਼ ਹੋ ਜਾਣਾ ਇਹਦੇ ਨਾਲ ਪਲੇਨ।
ਹੋਰ ਦੇਖ ਮਾੜੀ ਕਿੱਥੇ ਜਾਂਦੀ।
ਆਪਣਾ ਮੇਲ ਜਿੱਥੇ ਜ਼ਿਆਦਾ ਹੋਵੇ ਉੱਥੇ ਵੀ, ਜਿੱਥੇ ਮਾੜੀ ਮਾੜੀ ਹੋਵੇ ਉੱਥੇ ਵੀ ਲਾ ਦੇਵੇ, ਵਧੀਆ ਲੱਗਦਾ ਜਿੱਦਾਂ। ਕੀ ਲੱਗਦਾ ਕਿੰਨੇ ਕੁ ਕੋਟ ਵੱਜਣਗੇ ਇਹਦੇ?
ਦੋ ਤਾਂ ਵੱਜਣਗੇ, ਤਾਂ ਹੀ ਸਾਫ਼ ਜਿਹਾ ਹੋਊਗਾ, ਨਹੀਂ ਤਾਂ ਫਿਰ ਥੱਲੜਾ ਰੰਗ ਦਿਖੀ ਜਾਣਾ।
ਦੋ ਤੇ ਤਾਂ ਜ਼ਿਆਦਾ ਹੀ ਵੱਜਣਗੇ ਮੈਨੂੰ ਲੱਗਦਾ।
ਦੇਖ, ਠੀਕ ਆ।
ਜਿਵੇਂ ਆ ਤਰੇੜ ਜੀ ਖਾਸੀ ਲੱਗਦੀ ਹੈ, ਇੱਥੇ ਭਰ ਦੇਵੇ।
ਭਰਤੀ ਆ, ਠੀਕ ਆ।
Very good.
ਹੋਰ ਦੇਖ।
ਡੈਡੀ ਹੋਣੀ ਵੀ ਆ ਗਏ। ਹਾਂਜੀ ਬਾਈ, ਦੱਸੋ ਫਿਰ।
ਦੱਸੋ ਕਿਆ, ਨਵਾਂ ਕੰਮ ਸ਼ੁਰੂ ਕਰਿਆ ਆਪਾਂ ਨੇ ਪੇਂਟਿੰਗ ਦਾ।
ਕਿਸੇ ਨੇ ਪੇਂਟ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਬਸ ਠੀਕ।
ਪਰ ਸੀਜ਼ਨ ਤੋਂ ਪਹਿਲਾਂ ਪਹਿਲਾਂ, 20 30 ਤੋਂ ਪਹਿਲਾਂ ਸੀਜ਼ਨ ਸ਼ੁਰੂ ਹੋ ਜਾਣਾ, ਝੋਨਾ ਵੱਢਣਾ, ਫਿਰ ਤੁਹਾਡੇ ਟਾਈਮ। ਦੀਵਾਲੀ ਤੋਂ ਪਹਿਲਾਂ ਪਹਿਲਾਂ ਜੇ ਕਿਸੇ ਨੇ ਪੇਂਟ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਬਸ ਠੀਕ। ਇੱਧਰ ਸ਼ੰਭੂ ਲੱਗਿਆ ਵਾ। ਚਲੋ ਫਿਰ ਆਪਾਂ ਹੁਣ ਬਾਅਦ ਚੋਂ ਮਿਲਦੇ ਆਂ ਸ਼ਾਮ ਜੇ ਨੂੰ ਵੀ ਕਿੰਨਾ ਕੁ ਕੰਮ ਹੋ ਗਿਆ।
ਉਹ ਚੱਲ ਮਾੜੀ ਮੋਟੀ ਦਾ ਕੁਝ ਨਹੀਂ, ਪੇਂਟ ਮਾਰ ਕੇ ਉੱਥੇ ਯਾਰ।
ਇੱਥੇ ਮਾੜੀ ਜ਼ਿਆਦਾ ਜਿਵੇਂ ਸਾਫ਼ ਜੀ ਹੋ ਗਈ।
ਹੂੰ ਹੂੰ ਜਿਵੇਂ ਚਾਚੂ ਆ ਸਟਿੱਕਰ ਆ, ਹੁਣ ਇਹਦੇ ਆਪਾਂ ਨੇ ਉੱਪਰ ਹੀ ਕਰਨਾ ਕਿ ਇਹਨੂੰ ਉਹ ਕਰਾਂਗੇ ਪਲੇਨ ਜਾਂ ਵੀ ਮਤਲਬ ਵੀ ਆ ਪੱਟਾਂਗੇ ਸਟਿੱਕਰ ਆ?
ਉੱਪਰੇ ਕਰ ਦਿੰਦੇ ਆ।
ਉੱਪਰ ਹੀ ਦਿਖੂਗਾ ਨਹੀਂ ਫਿਰ।
ਡਬਲ ਕੋਟ ਚ ਕਿਆ ਦਿਖਣਾ ਉਹਨਾਂ ਡਬਲ ਚ?
ਨਾ ਦਿਖੂਗਾ ਤਾਂ ਸਹੀ ਡਬਲ ਚ ਤਾਂ। ਆ ਨੀਲਾ ਨੀਲਾ ਦਿਖੂਗਾ, ਹੋਰ ਤਾਂ ਕੁਛ ਨਹੀਂ। ਉਰੇ ਜ਼ਿਆਦਾ ਵੱਜੂਗਾ ਫਿਰ ਜੇ ਇੱਕਣੇ ਕਰਨਾ।
ਮਾਰਦਾ ਸੀ।
ਪੱਤੀ ਨਾਲ ਜਿੰਨਾ ਕੁ ਖੁਰਚ ਹੁੰਦਾ ਓਨਾ ਖੁਰਚ ਦੇਵੇ ਮੈਂ ਕਹਿੰਦਾ।
ਨਹੀਂ, ਇਹ ਰੰਗ ਜੇ ਸੀਮਿੰਟ ਦੇ ਵਿੱਚ ਹੈ, ਵਿੱਚੇ ਚੇੜ ਗਏ ਉਹ।
ਇੱਕ ਉਹ ਆ, ਪਹਿਲਾਂ ਉਹ ਲਾ ਗਏ, ਫਿਰ ਹੁਣ ਇੱਕ ਆਹ ਲਾ ਗਏ ਸਰਫ ਐਕਸਲ। ਡੈਡੀ ਵੀ ਦੇਖ ਰਹੇ ਆ ਕਰਕੇ।
ਪਤਲਾ ਨਹੀਂ ਹੈਗਾ ਯਾਰ।
ਨਹੀਂ, ਠੀਕ ਲੱਗਦਾ।
ਸੁੱਕੇ ਦੇ ਜਿਹਾ ਹੋ ਗਿਆ।
ਸੁੱਕੇ ਤੇ ਉਹ ਪਤਾ ਲੱਗਦਾ ਹੁੰਦਾ। ਇਹ ਤਾਂ ਟਰਾਇਲ ਦੇਖ ਰਹੇ ਤੇ, ਫਿਰ ਹੁਣ ਆਪਾਂ ਬਾਅਦ ਚ ਸਾਰੀ ਕੰਧ ਕਰਾਂਗੇ।
ਵਲੌਗ ਦੇ ਐਂਡ ਵਿੱਚ ਦੱਸਾਂਗੇ ਵੀ ਆਪਾਂ ਕਿੰਨਾ ਕੰਮ ਕਰਤਾ ਜੀ, ਕਿੰਨਾ ਰੰਗ ਹੋ ਗਿਆ।
ਐਂਡ 'ਚ ਦਿਖਾਵਾਂਗੇ, ਬਾਕੀ ਵਿੱਚ ਵਲੌਗ ਦੇ ਆਪਾਂ ਗੱਲਾਂ ਬਾਤਾਂ ਵੀ ਕਰਦੇ ਰਹਾਂਗੇ। ਠੀਕ ਹੈ, ਚਲੋ ਮਿਲਦੇ ਹਾਂ ਜੀ ਆਪਾਂ, ਜੇ ਕੋਈ ਗੱਲਬਾਤ ਕਰਨੀ ਹੋਈ, ਨਹੀਂ ਫਿਰ ਐਂਡ 'ਚ ਸ਼ਾਮ ਨੂੰ ਦਿਖਾਵਾਂਗੇ ਅੱਜ ਕਿੰਨਾ ਕੰਮ ਕਰਤਾ ਜੀ।
ਹਾਂਜੀ ਵੀਰ ਜੀ, ਆਪਾਂ ਜਾਂ ਇੱਧਰ ਕੰਧ ਪਰ ਸਿੰਗਲ ਕੋਟ ਮਾਰਤਾ, ਹੋ ਗਿਆ ਕੰਪਲੀਟ ਇੱਧਰ। ਤੇ ਬਾਕੀ ਆਪਾਂ ਹੁਣ ਕੱਲ੍ਹ ਨੂੰ ਕਰਾਂਗੇ ਰੰਗ। ਬਾਕੀ ਇੱਧਰਲੀ ਕੰਧ ਰਹਿੰਦੀ ਆ, ਬਾਕੀ ਅੰਦਰੋਂ ਫਿਰ ਕੱਲ੍ਹ ਨੂੰ ਅੰਦਰੋਂ ਵੀ ਕਰਾਂਗੇ। ਤੇ ਆਪਾਂ ਹੁਣ ਅੱਗੇ ਦਿਖਾਵਾਂਗੇ ਤੁਹਾਨੂੰ ਅਗਲੇ ਬਲੌਗ 'ਚ ਵੀ ਆਪਾਂ ਕਿੰਨੇ ਕੁ ਦਿਨ ਲਾ ਦਿੰਦੇ ਆ, ਵੀ ਕਿੰਨਾ ਰੰਗ ਲੱਗਦਾ ਆਪਣਾ। ਤੇ ਇੱਧਰਲੀ ਕੰਧ ਹੋਈ ਆ ਥੋੜ੍ਹੀ ਜਿਹੀ। ਤੇ ਬਾਕੀ ਦਿਖਾਵਾਂਗੇ ਤੁਹਾਨੂੰ ਅਗਲੇ ਬਲੌਗ ਵਿੱਚ। ਤੇ ਕੱਲ੍ਹ ਨੂੰ ਆਪਾਂ ਕਿੰਨਾ ਕੰਮ ਕਰਦੇ ਲੱਗੇ ਵੀ ਆਪਾਂ, ਸ਼ੰਭੂ ਲੱਗੇ ਵੀ ਅੱਜ 12 ਵਜੇ ਤੇ। ਤੇ ਕੱਲ੍ਹ ਨੂੰ ਸਾਜਰੇ ਲੱਗਾਂਗੇ ਫਿਰ, ਕੱਲ੍ਹ ਨੂੰ ਖਿੱਚਾਂਗੇ ਕੰਮ। ਚਲੋ ਮਿਲਦੇ ਆ ਅਗਲੇ ਵਲੌਗ ਵਿੱਚ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਦੀ। ਮਿਲਦੇ ਆ ਜੀ ਅਗਲੀ ਵੀਡੀਓ ਵਿੱਚ। ਆਪਾਂ ਇੱਧਰ ਸਾਰੇ ਕਿਤੇ ਕਰਨਾ ਜੀ, ਦੇਖੋ ਸਾਰੇ ਬਰਾਂਡੇ ਨੂੰ ਕਰਨਾ ਰੰਗ। ਠੀਕ ਆ ਜੀ, ਮਿਲਦੇ ਆ ਜੀ ਅਗਲੀ ਵੀਡੀਓ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਦੀ ਜੀ।